ਤੇ ਬਾਈ ਜੇ ਆਪਾਂ ਸ਼ੋਰੇ ਦੀ ਗੱਲ ਕਰੀਏ, ਤੁਸੀਂ ਇਹਦੇ 'ਚ ਆਪਾਂ ਦੇਖ ਰਹੇ ਹਾਂ ਕੋਠੀ ਤੇ ਕਿਤੇ ਸ਼ੋਰਾ ਨਹੀਂ ਉੱਪਰਲੇ ਪਾਸੇ, ਇਹਦੇ 'ਚ ਬਾਈ ਤੁਸੀਂ ਕੁਝ ਖਾਸ ਪਾਇਆ ਇਹਦੇ 'ਚ ਕੁਝ?
ਹਾਂਜੀ ਹਾਂਜੀ। ਨਹੀਂ, ਕੁਝ ਨਹੀਂ ਖਾਸ ਪਾਇਆ ਵੀਰੇ। ਨਾ ਜਿਹੜਾ ਆਪਣਾ DPC ਪਾਉਂਦੇ ਆਪਾਂ, ਉਹ ਫਰਸ਼ ਨਾਲੋਂ ਇੱਕ ਦਾ ਚੱਕ ਕੇ ਪਾਈ ਅਸੀਂ ਨੇ।
ਹਾਂਜੀ, ਠੀਕ ਹੈ ਜੀ,
ਫਰਸ਼ ਦੀ ਇੱਕ ਦਾ ਥੱਲੇ ਨੀਵਾਂ ਲੱਗਿਆ ਸੀ 4 ਇੰਚ, ਇਹ ਤਾਂ ਚੱਕ ਕੇ ਪਾ ਲਈ।
ਠੀਕ ਹੈ ਜੀ।
ਉਹ ਤੋਂ ਬਾਅਦ ਇਹ ਲਪਾਈ ਚ ਕੱਟ ਲਾ ਮਾਰਤਾ ਆਪਾਂ ਨੇ, ਸੰਪਰਕ ਤੋੜਤਾ ਆਪ ਚ।
ਲਪੇਜ 'ਚ ਕੱਟ ਮਾਰਦਾ ਸਾਰੀ ਕੋਠੀ ਤੇ ਦੇਖ ਰਹੇ ਹੋ ਤੁਸੀਂ, ਤੇ ਪਲਾਸਟਰ ਦਾ ਸਪਾਰਕ ਤੋੜਦਾ ਇਧਰੋਂ, ਥੱਲੇ ਥੱਲੇ ਸ਼ੋਰਾ ਹੈ ਨਾ ਬਾਈ, ਉੱਪਰ ਕਿਤੇ ਨਹੀਂ।
ਹਾਂ, ਸੰਪਰਕ ਤੋਂ। ਹਾਂ, ਉੱਤੇ ਸ਼ੋਰਾ ਕਿਤੇ ਨਹੀਂ ਆਇਆ ਹੈਗਾ।
2 ਸਾਲ ਹੋ ਗਏ ਬਣੀ ਨੂੰ ਬਾਈ।
2 ਸਾਲ ਹੋ ਗਏ ਬਣੀ ਨੂੰ ਵੀਰੇ।
ਤੇ ਕਹਿਣ ਦਾ ਮਤਲਬ ਵੀ ਜਦੋਂ ਆਪਾਂ ਘਰ ਬਣਾਉਣੇ ਆ, ਘਰ ਦੇ ਵਿੱਚ ਆਪਣਾ ਕੁਛ ਨਾ ਕੁਛ, ਬਾਈ ਇਹ ਤੁਸੀਂ ਕਿਤੇ ਐਦਾਂ ਕੀਤਾ ਦੇਖਿਆ ਸੀ ਪਹਿਲਾਂ?
ਹਾਂ, ਇੱਕ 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 ਦੀ ਅਸੀਂ ਦੇਖਿਆ ਸੀ, ਪਰ ਸਾਡਾ ਆਪਦੀ ਤਜਰਬਾ ਹੀ ਸੀ, ਸਾਨੂੰ ਪਤਾ ਹੀ ਕਹਿ ਰਹੇ ਸੀ ਨਾ, ਦੇਖ ਵੀ ਯਾਰ ਸੰਪਰਕ ਤੋੜਦੇ ਕਹਿੰਦੇ।
ਤੇ ਇੱਧਰ ਬਾਈ ਤੁਸੀਂ ਪਲਾਸਟਰ ਸੇਮ ਰੱਖਤਾ, ਇੱਧਰ ਚੜ ਗਿਆ ਨਾ ਇੰਨੇ ਕੁ ਥਾਂ 'ਚ।
ਉਹ ਉੱਥੇ ਪੱਥਰ, ਹਾਂ ਪੱਥਰ ਲਾਉਣਾ ਸੀ, ਪੱਥਰ ਕਰਕੇ ਮਿਸਤਰੀ ਨੇ ਕੱਟ ਨਹੀਂ ਮਾਰਿਆ।
ਓਕੇ, ਤੁਸੀਂ ਇਹਦੇ ਤੇ ਕਹਿਣ ਦਾ ਐਲੀਵੇਸ਼ਨ ਦੇ ਉੱਤੇ ਟਾਇਲ ਲੱਗਣੀ ਹੈ।
ਹਾਂ, ਟਾਇਲ ਲੱਗਣੀ, ਟਾਇਲ ਕਰਕੇ ਉਹਨੇ ਲਾਇਆ ਨਹੀਂ, ਇਹੀ ਸੋਰਾ ਤਾਂ ਚੜ ਗਿਆ ਦੇਖੋ।
ਠੀਕ ਹੈ। ਤੇ ਦੋਸਤੋ ਇਹਦਾ ਆਪਾਂ ਫਰੰਟ ਜਿਹੜਾ ਕੋਠੀ ਦਾ ਹਜੇ ਟਾਇਲ ਵਗੈਰਾ ਲੱਗਣੀ ਹੈ, ਇਦੋਂ ਵੀ ਸੋਹਣਾ ਬਣ ਜਾਣਾ। ਤੇ ਹੁਣ ਤੁਸੀਂ ਇੱਕ ਵਾਰੀ ਦੇਖ ਰਹੇ ਹੋ, ਬਹੁਤ ਸੋਹਣੀ ਲੁੱਕ ਹੈ। ਤੇ ਬਾਈ ਹੋਰਾਂ ਨੇ ਇਹਦੇ 'ਚ ਸ਼ੋਰੇ ਸਲਾਬ ਵਾਸਤੇ ਵੀ ਕੁਝ ਅਲੱਗ ਤੋਂ ਕੀਤਾ। ਤੇ ਪੂਰੀ ਵੀਡੀਓ ਦੇ ਵਿੱਚ ਤੁਸੀਂ ਦੇਖੋਗੇ ਬਹੁਤ ਥਾਵਾਂ ਤੋਂ ਬਾਈ ਹੋਰਾਂ ਨੇ ਕਹਿੰਦਾ ਮਤਲਬ ਇੱਥੇ ਕੁਝ ਨਵਾਂ ਕਰਨ ਦੀ ਕੋਸ਼ਿਸ਼ ਕੀਤੀ ਹੈ, ਜਿੱਥੇ ਜਿੱਥੇ ਆਪਾਂ ਆਪਣੇ ਘਰ ਦੇ ਵਿੱਚ ਕਰ ਸਕਦੇ ਹਾਂ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ ਜੀ, ਧੰਨਵਾਦ।